ਸਤਿ ਸ਼੍ਰੀ ਅਕਾਲ ਦੋਸਤੋ, Kalm di najar ton channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕੋਰੜਾ ਛੰਦ ਬਾਰੇ। ਕੋਰੜਾ ਦਾ ਅਰਥ ਹੈ ਚਾਬੁਕ। ਕੋਰੜਾ ਛੰਦ ਇੱਕ ਵਰਣਿਕ ਛੰਦ ਹੈ। ਇਸ ਵਿੱਚ ਮਾਤਰਾ ਦੀ ਗਿਣਤੀ ਨਹੀਂ ਹੁੰਦੀ, ਸਿਰਫ ਵਰਣ ਜਾਂ ਅੱਖਰ ਹੀ ਗਿਣੇ ਜਾਂਦੇ ਹਨ। ਕੋਰੜਾ ਛੰਦ ਵਿੱਚ ਚਾਰ ਤੁਕਾਂ, ਹਰ ਇੱਕ ਤੁਕ ਦੇ ਤੇਰਾਂ ਵਰਣ ਹੁੰਦੇ ਹਨ। ਯਤ ਵਿਸ਼ਰਾਮ ਛੇ ਵਰਣਾਂ ਤੇ ਅਤੇ ਪੂਰਨ ਵਿਸ਼ਰਾਮ ਸੱਤ ਵਰਣਾਂ ਤੇ ਹੁੰਦਾ ਹੈ। ਹਰ ਇੱਕ ਤੁਕ ਦੇ ਅੰਤ ਲਘੂ ਤੇ ਗੁਰੂ ਜਾਂ ਰਗਣ ਹੁੰਦਾ ਹੈ। ਜੇਕਰ ਤੁਕ ਦੇ ਅੰਤ ਰਗਣ ਹੋਵੇ, ਛੰਦ ਦੀ ਚਾਲ ਸੁੰਦਰ ਬਣਦੀ ਹੈ। ਕੋਰੜਾ ਛੰਦ ਚਾਰ ਤੁਕਾਂ ਤੋਂ ਵੱਧ ਜ਼ਿਆਦਾ ਤੁਕਾਂ ਵਿੱਚ ਵੀ ਲਿਖਿਆ ਮਿਲਦਾ ਹੈ। ਕੋਰੜਾ ਛੰਦ ਹਰਮਨ ਪਿਆਰਾ ਤੇ ਮਸ਼ਹੂਰ ਛੰਦ ਹੈ। ਕੋਰੜਾ ਛੰਦ ਦੀਆਂ ਕਈ ਰਚਨਾਵਾਂ ਬਹੁਤ ਮਸ਼ਹੂਰ ਹੋਈਆਂ ਹਨ। ਮੈਂ ਵੀ ਕੋਰੜਾ ਛੰਦ ਵਿੱਚ ਇੱਕ ਕਵਿਤਾ ਲਿਖੀ ਹੈ, ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਕਵਿਤਾ ਹੈ। ਪੰਜਾਬੀ ਮਾਂ ਬੋਲੀ ਦੁਨੀਆ 'ਤੇ ਛਾ ਗਈ, ਪੰਜਾਬੀ ਭਾਸ਼ਾ ਤਾਂ ਹੁਣ ਥਾਂ ਥਾਂ ਆ ਗਈ। ਨੈੱਟ ਦੇ ਉੱਤੇ ਹੈ ਪੰਜਾਬੀ ਦਾ ਕਾਇਦਾ, ਪੜ੍ਹੋ ਪੰਜਾਬੀ ਨੂੰ ਜੇ ਲੈਣਾ ਹੈ ਫਾਇਦਾ। ਪੈਂਤੀ ਅੱਖਰਾਂ ਨੇ ਚਾਨਣ ਹੈ ਕਰਨਾ, ਲਗਾਂ ਮਾਤਰਾ ਨੂੰ ਨਾਲ ਤੁਸੀਂ ਪੜ੍ਹਨਾ। ਦੇਰੀ ਕਰੀਏ ਨਾ, ਸਮਾਂ ਹੈ ਬੀਤ ਰਿਹਾ, ਮੌਕਾ ਸੰਭਾਲੋ ਜੀ, ਕਿਸੇ ਨੇ ਸੱਚ ਕਿਹਾ। ਊੜੇ ਮੁਕਤੇ ਨੂੰ ਕੰਨਾ ਨਹੀਂ ਲੱਗਦਾ, ਸ਼ਬਦਾਂ ਦਾ ਦੀਵਾ ਰਹੇ ਸਦਾ ਜਗਦਾ। ਆੜਾ ਤੇ ਈੜੀ ਨੂੰ ਲੱਗਦਾ ਔਂਕੜ ਨਾ, ਦੋਵੇਂ ਅੱਖਰਾਂ ਨੂੰ ਲੱਗੇ ਦੁਲੈਂਕੜ ਨਾ। ਬਾਣੀ ਗੁਰੂਆਂ ਦੀ ਪੜ੍ਹੇ ਲਿਖੇ ਪੜ੍ਹਦੇ, ਪੈਂਤੀ ਵਰਣਾਂ ਚੋਂ ਸੂਰਜ ਨੇ ਚੜ੍ਹਦੇ। ਕਵਿਤਾ ਇਹ ਜੀ ਜੋ ਕਲਮ ਬੰਦ ਹੈ, ਜੱਜ ਨਿਮਾਣਿਆ ਜੋ ਕੋਰੜਾ ਛੰਦ ਹੈ, ਜੱਜ ਨਿਮਾਣਿਆ ਜੋ ਕੋਰੜਾ ਛੰਦ ਹੈ। ਕਵਿਤਾ ਪੜ੍ਹਨ ਤੋਂ ਬਾਅਦ ਹੁਣ ਦੇਖਦੇ ਹਾਂ ਕਵਿਤਾ ਦੀ ਪਹਿਲੀ ਤੁਕ ਵਿੱਚ ਕਿੰਨੇ ਵਰਣ ਜਾਂ ਅੱਖਰ ਬਣਦੇ ਹਨ। ਕਵਿਤਾ ਦੀ ਪਹਿਲੀ ਤੁਕ ਹੈ, ਪੰਜਾਬੀ ਮਾਂ ਬੋਲੀ ਦੁਨੀਆ 'ਤੇ ਛਾ ਗਈ।
ਪੰਜਾਬੀ ਮਾਂ ਬੋਲੀ ਤੱਕ ਯਤ ਵਿਸ਼ਰਾਮ ਆਉਂਦਾ ਹੈ। ਪੰਜਾਬੀ ਸ਼ਬਦ ਦੇ ਤਿੰਨ ਵਰਣ, ਮਾਂ ਸ਼ਬਦ ਦਾ ਇੱਕ ਵਰਣ, ਬੋਲੀ ਸ਼ਬਦ ਦੇ ਦੋ ਵਰਣ ਬਣਦੇ ਹਨ। ਤਿੰਨ ਅਤੇ ਇੱਕ ਚਾਰ, ਚਾਰ ਤੇ ਦੋ ਛੇ, ਯਤ ਵਿਸ਼ਰਾਮ ਤੱਕ ਛੇ ਵਰਣ ਬਣ ਗਏ ਹਨ। ਹੁਣ ਯਤ ਵਿਸ਼ਰਾਮ ਤੋਂ ਅੱਗੇ ਦੇਖਦੇ ਹਾਂ, ਦੁਨੀਆ ਤੇ ਛਾ ਗਈ। ਹੁਣ ਇਹਨਾਂ ਵਰਣਾਂ ਦੀ ਗਿਣਤੀ ਕਰਦੇ ਹਾਂ। ਦੁਨੀਆ ਸ਼ਬਦ ਦੇ ਤਿੰਨ ਵਰਣ, ਤੇ ਸ਼ਬਦ ਦਾ ਇੱਕ ਵਰਣ, ਛਾ ਸ਼ਬਦ ਦਾ ਇੱਕ ਵਰਣ, ਗਈ ਸ਼ਬਦ ਦੇ ਦੋ ਵਰਣ ਬਣ ਗਏ ਹਨ। ਤਿੰਨ ਤੇ ਇੱਕ ਚਾਰ, ਚਾਰ ਤੇ ਇੱਕ ਪੰਜ, ਪੰਜ ਤੇ ਦੋ ਸੱਤ, ਸੱਤ ਅੱਖਰ ਯਤ ਵਿਸ਼ਰਾਮ ਤੋਂ ਪੂਰਨ ਵਿਸ਼ਰਾਮ ਤੱਕ ਬਣ ਗਏ ਹਨ। ਇਸ ਲਈ ਇਸ ਕਵਿਤਾ ਦੀ ਪਹਿਲੀ ਤੁਕ ਦੇ ਛੇ ਤੇ ਸੱਤ ਕੁੱਲ ਤੇਰ੍ਹਾਂ ਅੱਖਰ ਬਣਦੇ ਹਨ। ਹੁਣ ਕਵਿਤਾ ਦੀ ਦੂਜੀ ਤੁਕ ਦੇ ਵਰਣ ਗਿਣਦੇ ਹਾਂ। ਤੁਕ ਹੈ ਪੰਜਾਬੀ ਭਾਸ਼ਾ ਤਾਂ ਹੁਣ ਥਾਂ ਥਾਂ ਆ ਗਈ। ਪੰਜਾਬੀ ਭਾਸ਼ਾ ਤਾਂ ਤੱਕ ਯਤ ਵਿਸ਼ਰਾਮ ਹੈ। ਪੰਜਾਬੀ ਸ਼ਬਦ ਦੇ ਤਿੰਨ ਵਰਣ, ਭਾਸ਼ਾ ਸ਼ਬਦ ਦੇ ਦੋ ਵਰਣ, ਤਾਂ ਸ਼ਬਦ ਦਾ ਇੱਕ ਵਰਣ। ਹੁਣ ਇਹ ਤਿੰਨ ਤੇ ਦੋ ਪੰਜ, ਪੰਜ ਤੇ ਇੱਕ ਛੇ ਵਰਣ ਯਤ ਵਿਸ਼ਰਾਮ ਤੱਕ ਬਣਦੇ ਹਨ। ਯਤ ਵਿਸ਼ਰਾਮ ਤੋਂ ਅੱਗੇ ਤੁਕ ਦੇ ਸ਼ਬਦ ਹਨ ਹੁਣ ਥਾਂ ਥਾਂ ਛਾ ਗਈ। ਹੁਣ ਸ਼ਬਦ ਦੇ ਦੋ ਵਰਣ, ਥਾਂ ਸ਼ਬਦ ਦਾ ਇੱਕ ਵਰਣ, ਫਿਰ ਤੋਂ ਥਾਂ ਸ਼ਬਦ ਦਾ ਇੱਕ ਵਰਣ, ਛਾ ਸ਼ਬਦ ਦਾ ਇੱਕ ਵਰਣ, ਗਈ ਸ਼ਬਦ ਦੇ ਦੋ ਵਰਣ ਬਣਦੇ ਹਨ। ਇਸ ਲਈ ਇਸ ਤੁਕ ਵਿੱਚ ਯਤ ਵਿਸ਼ਰਾਮ ਤੋਂ ਪੂਰਨ ਵਿਸ਼ਰਾਮ ਤੱਕ ਦੋ ਤੇ ਇੱਕ ਤਿੰਨ, ਤਿੰਨ ਤੇ ਇੱਕ ਚਾਰ, ਚਾਰ ਤੇ ਇੱਕ ਪੰਜ, ਪੰਜ ਤੇ ਦੋ ਸੱਤ ਵਰਣ ਬਣ ਗਏ ਹਨ। ਇਸ ਤੁਕ ਵਿੱਚ ਵੀ ਛੇ ਤੇ ਸੱਤ ਕੁੱਲ ਤੇਰ੍ਹਾਂ ਅੱਖਰ ਬਣਦੇ ਹਨ। ਹੁਣ ਕਵਿਤਾ ਦੀ ਤੀਜੀ ਤੁਕ ਦੇ ਵਰਣਾਂ ਦੀ ਗਿਣਤੀ ਕਰਦੇ ਹਾਂ। ਤੁਕ ਦੇ ਸ਼ਬਦ ਹਨ ਨੈੱਟ ਦੇ ਉੱਤੇ ਹੈ ਪੰਜਾਬੀ ਦਾ ਕਾਇਦਾ। ਨੈੱਟ ਦੇ ਉੱਤੇ ਹੈ ਤੱਕ ਯਤ ਵਿਸ਼ਰਾਮ ਹੈ। ਨੈੱਟ ਸ਼ਬਦ ਦੇ ਦੋ ਵਰਣ, ਦੇ ਸ਼ਬਦ ਦਾ ਇੱਕ ਵਰਣ, ਉੱਤੇ ਸ਼ਬਦ ਦੇ ਦੋ ਵਰਣ, ਹੈ ਸ਼ਬਦ ਦਾ ਇੱਕ ਵਰਣ ਬਣਦਾ ਹੈ। ਇਹ ਦੋ ਤੇ ਇੱਕ ਤਿੰਨ, ਤਿੰਨ ਤੇ ਦੋ ਪੰਜ, ਪੰਜ ਤੇ ਇੱਕ ਛੇ ਵਰਣ ਬਣੇ ਹਨ। ਯਤ ਵਿਸ਼ਰਾਮ ਤੋਂ ਅੱਗੇ ਪੰਜਾਬੀ ਦਾ ਕਾਇਦਾ, ਪੰਜਾਬੀ ਸ਼ਬਦ ਦੇ ਤਿੰਨ ਵਰਣ, ਦਾ ਸ਼ਬਦ ਦਾ ਇੱਕ ਵਰਣ, ਕਾਇਦਾ ਸ਼ਬਦ ਦੇ ਤਿੰਨ ਵਰਣ ਬਣੇ ਹਨ। ਤਿੰਨ ਤੇ ਇੱਕ ਚਾਰ, ਚਾਰ ਤੇ ਤਿੰਨ ਸੱਤ ਵਰਣ ਬਣੇ ਹਨ। ਇਸ ਤੁਕ ਵਿੱਚ ਵੀ ਛੇ ਤੇ ਸੱਤ ਕੁੱਲ ਤੇਰ੍ਹਾਂ ਵਰਣ ਬਣਦੇ ਹਨ। ਹੁਣ ਕਵਿਤਾ ਦੀ ਚੌਥੀ ਤੁਕ ਦੇ ਵਰਣਾਂ ਦੀ ਗਿਣਤੀ ਕਰਦੇ ਹਾਂ। ਇਹ ਤੁਕ ਹੈ, ਪੜ੍ਹੋ ਪੰਜਾਬੀ ਨੂੰ ਜੇ ਲੈਣਾ ਹੈ ਫਾਇਦਾ। ਪੜ੍ਹੋ ਪੰਜਾਬੀ ਨੂੰ ਤੱਕ ਯਤ ਵਿਸ਼ਰਾਮ ਹੈ। ਪੜ੍ਹੋ ਸ਼ਬਦ ਦੇ ਦੋ ਵਰਣ, ਪੰਜਾਬੀ ਸ਼ਬਦ ਦੇ ਤਿੰਨ ਵਰਣ, ਨੂੰ ਸ਼ਬਦ ਦਾ ਇੱਕ ਵਰਣ ਬਣਦਾ ਹੈ। ਇਹ ਦੋ ਤੇ ਤਿੰਨ ਪੰਜ, ਪੰਜ ਤੇ ਇੱਕ ਛੇ ਵਰਣ ਬਣੇ ਹਨ। ਯਤ ਵਿਸ਼ਰਾਮ ਤੋਂ ਅੱਗੇ ਕਵਿਤਾ ਦੀ ਤੁਕ ਦੇ ਸ਼ਬਦ ਹਨ, ਜੇ ਲੈਣਾ ਹੈ ਫਾਇਦਾ। ਜੇ ਸ਼ਬਦ ਦਾ ਇੱਕ ਵਰਣ, ਲੈਣਾ ਸ਼ਬਦ ਦੇ ਦੋ ਵਰਣ, ਹੈ ਸ਼ਬਦ ਦਾ ਇੱਕ ਵਰਣ, ਫਾਇਦਾ ਸ਼ਬਦ ਦੇ ਤਿੰਨ ਵਰਣ ਬਣਦੇ ਹਨ। ਇੱਕ ਤੇ ਦੋ ਤਿੰਨ, ਤਿੰਨ ਤੇ ਇੱਕ ਚਾਰ, ਚਾਰ ਤੇ ਤਿੰਨ ਸੱਤ ਵਰਣ ਬਣੇ ਹਨ। ਇਸ ਕਵਿਤਾ ਦੀ ਚੌਥੀ ਤੁਕ ਵਿੱਚ ਵੀ ਛੇ ਤੇ ਸੱਤ ਕੁੱਲ ਤੇਰ੍ਹਾਂ ਵਰਣ ਬਣਦੇ ਹਨ। ਇਸ ਕਵਿਤਾ ਦੀਆਂ ਅਗਲੀਆਂ ਬਾਰ੍ਹਾਂ ਤੁਕਾਂ ਵਿੱਚ ਵੀ ਹਰ ਇੱਕ ਤੁਕ ਦੇ ਤੇਰ੍ਹਾਂ ਵਰਣ ਬਣਦੇ ਹਨ। ਇਹ ਜਾਣਕਾਰੀ ਸੀ ਕੋਰੜਾ ਛੰਦ ਬਾਰੇ। ਜੇਕਰ ਜਾਣਕਾਰੀ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ। ਧੰਨਵਾਦ।